ਤੇ ਟਾਈਗਰ ਗਰੁੱਪ ਦਾ ਕੁੱਤਾ ਬੜੀ ਕਾਲਾ ਡੱਬਾ ਜੀ। ਇਹ ਬਹੁਤ ਪਟਾ ਲਾਲ ਜੇਤੂ ਆ ਜੀ। ਸਰਨਦੀਪ ਸੰਧੂ ਦੀ ਕੁੱਤੀ ਲੈਂਸ ਕਾਲੀ, ਇਹ ਇੰਡੀਅਨ ਕੁੱਤੀ ਆ ਜੀ। ਇਹ ਬਾਈ ਸਰਨੇ ਕੋਲੇ ਕੁੱਤੀ ਆ ਜੀ ਲੈਂਸ ਕਾਲੀ। ਇਹ 2 ਨੰਬਰ ਦੌੜ ਦੇ ਵਿੱਚੋਂ ਜੇਤੂ ਆ ਜੀ।
ਅਸੀਂ ਭੈਣ ਦੇ ਰੋਟੀ ਤੋਂ ਵੀ ਭੁੱਖੇ ਆ, ਸਮਾਨ ਖਰੀਦ ਲਿਆ। ਧੰਨਵਾਦ ਤੇਰੇ, ਸਹੀ ਗੱਲ ਆ, ਲਿਆ ਕੇ ਖਵਾ ਕੇ pepsi ਦੇ ਨੰਬਰਾਂ।
ਪਟਾ ਲਾਲ ਜੇਤੂ ਆ ਜੀ। ਸਤਮੀਤ ਮਾਨ ਹੰਟਰ ਬਦਰ ਗਰੁੱਪ ਦੀ ਕੁੱਤੀ pepsi ਚਿਤਰੀ ਆ ਜੀ। ਇਹ 3 ਨੰਬਰ ਦੌੜ ਦੇ ਵਿੱਚੋਂ ਜੇਤੂ ਆ ਜੀ।
25 ਕਰ ਦਾਂਗੇ ਫਾਈਨਲ, 25 ਕਰ ਦਾਂਗੇ ਹੁਣ 20 ਕਰ।
20 ਬਹੁਤ ਆ, 20 ਬਹੁਤ ਆ, 20 ਬਹੁਤ ਆ, ਪੈਗ ਲੱਗ ਜਾਂਦਾ 20 ਮਿੰਟਾਂ 'ਚ। 25 ਕਰ ਦਿੰਦੇ ਆ। ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਮੈਂ ਲਿਖ ਲਿਆ ਸੀ ਨਾ ਪਹਿਲਾਂ ਹੀ।
ਹਾਂਜੀ, ਪਟਾ ਲਾਲ ਜੇਤੂ ਆ ਜੀ। ਭੁਪਿੰਦਰ ਸਿੰਘ ਗਰੇਵਾਲ, ਰਣਵਿਜੇ ਸਿੰਘ ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ ਜੈਮ ਬੁਆਏ ਲਾਲ ਜੀ। ਇਹ 4 ਨੰਬਰ ਦੌੜ ਦੇ ਵਿੱਚੋਂ ਜੇਤੂ ਆ ਜੀ। ਇਹ ਵੀ ਇਸੇ ਸਾਲ ਇੰਪੋਰਟ ਹੋ ਕੇ।
ਮੈਨੂੰ ਇੱਕ ਮਿੰਟ।
ਪਟਾ ਲਾਲ ਜੇਤੂ ਆ ਜੀ। ਜਸ਼ਨ ਸਿਵੀਆਂ, ਏਕਮਪ੍ਰੀਤ ਡੇਹਲੋਂ, ਆਜ਼ਾਦ ਗਰੁੱਪ ਤੇ ਟਾਈਗਰ ਗਰੁੱਪ ਦਾ ਕੁੱਤਾ 1 ਨੰਬਰ ਸੈਮੀਫਾਈਨਲ ਚੋਂ ਜਿੱਤ ਕੇ ਜੀ ਅੱਜ ਦੇ ਇਸ ਟੂਰਨਾਮੈਂਟ ਤੇ ਫਾਈਨਲ ਚ ਗਿਆ ਜੀ।
ਸਿਰ ਧੜ ਦੀ ਲੱਗੀ ਆ ਭੈਣ ਦੇ ਇੱਥੇ।
ਚਿੱਟਾ ਬੜਾ ਜੇਤੂ ਆ ਜੀ। ਭੁਪਿੰਦਰ ਸਿੰਘ ਗਰੇਵਾਲ, ਰਣਵਿਜੇ ਸਿੰਘ ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ ਜੈਮ ਬੁਆਏ ਲਾਲ ਜੀ। 2 ਨੰਬਰ ਦੌੜ ਦੇ ਵਿੱਚੋਂ।
ਹੋ ਜਾ ਪਿੱਛੇ ਸਾਰੇ ਜਾਣੇ ਜੀ। ਭਾਈ ਭਿੰਦਰ ਜੀ, ਥੋੜਾ ਜਿਹਾ ਹੋਰ ਸਵਾਲ।
ਖੜ ਜਾ, ਖੜ ਜਾ।
ਆ ਬੰਦ ਕਰ ਲੈ, ਬੰਦ ਕਰ ਲੈ, ਬੰਦ ਕਰ ਲੈ, ਕੰਮ ਜਾ। ਮੈਂ ਛੱਡੂ ਜਕਾਰਾ, ਮੈਂ ਛੱਡੂ ਜਕਾਰਾ।
ਬੋਲੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ।
ਚਿੱਟਾ ਪਟਾ ਜੇਤੂ ਆ ਜੀ, ਮੁਬਾਰਕਾਂ ਸਾਰੇ ਬ੍ਰਦਰਜ਼ ਗਰੁੱਪ ਨੂੰ।
500 ਰੁਪਇਆ ਸਪੈਸ਼ਲ ਇਨਾਮ ਆਇਆ ਜੀ, ਜਿਹੜਾ ਅੱਜ ਦਾ ਇਸ ਕੁੱਤਾ ਜਿੱਤਿਆ ਜੀ ਜੈਮ ਬੁਆਏ ਨੂੰ ਰਾਜੂ ਚੂੜ ਚੱਕ ਵੱਲੋਂ ਜੀ।
ਭੁਪਿੰਦਰ ਸਿੰਘ ਗਰੇਵਾਲ, ਰਣਵਿਜੇ ਸਿੰਘ ਗਰੇਵਾਲ, ਸਾਰੇ ਹੀ ਬ੍ਰਦਰਜ਼ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦਾ ਜੇਤੂ, ਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਆਜ਼ਾਦ ਗਰੁੱਪ ਨੂੰ, ਬਾਈ ਮਨਤੇਜ ਗੁੱਜਰਵਾਲ, ਡੈਂਪੀ ਗੁੱਜਰਵਾਲ, ਕਾਲਾ ਗੁੱਜਰਵਾਲ, ਸਾਰੇ ਹੀ ਵੀਰਾਂ ਨੂੰ। ਦੂਜੇ ਨੰਬਰ ਤੇ ਰਿਹਾ ਜੀ ਬੜੀ। ਬਹੁਤ ਬਹੁਤ ਮੁਬਾਰਕਬਾਦ ਸਾਰੇ ਹੀ ਬ੍ਰਦਰਜ਼ ਗਰੁੱਪ ਨੂੰ। 123 ਕੁੱਤਿਆਂ ਦੇ ਵਿੱਚੋਂ 81,000 ਰੁਪਈਆ ਤੇ ਪਹਿਲੇ ਇਨਾਮ ਦਾ ਜੇਤੂ ਕੁੱਤਾ ਜੀ ਜੈਮ ਬॉय ਲਾਲ। ਕਹਿੰਦਾ ਸ਼ਹਿਰ ਸ਼ਰੀਫ ਵਿੱਚ ਰਹਿੰਦਾ ਇਕਬਾਲ ਧਾਲੀਵਾਲ, ਜਿਹਨੇ ਭਿੰਦਰ ਗਰੇਵਾਲ ਨਾਲ ਯਾਰੀਆਂ ਦੇ ਦਮ ਭਰਨੇ ਆ। ਉਹ ਇਸ ਵਾਰ ਕਰਾਏ ਇੰਪੋਰਟ ਜਿਮ ਬੁਆਏ ਦੇ ਬੰਡਰ, ਦਿੰਦੇ ਆ ਤਸੱਲੀਆਂ ਵੀ ਛੇਤੀ ਨਾ ਕਿਸੇ ਤੋਂ ਹਾਰਨੇ ਆ, ਛੇਤੀ ਨਾ ਕਿਸੇ ਤੋਂ ਹਾਰਨੇ ਆ। ਮਾਰ ਦਿਓ ਜੀ ਤਾੜੀਆਂ ਬ੍ਰਦਰ ਗਰੁੱਪ ਦੇ ਨਾਂ ਤੇ। ਬਹੁਤ ਬਹੁਤ।